ਰਾਮਕਲੀ ਮਹੱਲਾ ਪੰਜਵਾ। ਪਵਹੁ ਚਰਣਾ ਤਲ ਊਪਰ ਆਵਹੁ।
ਇੱਕ ਇੱਕ ਪ੍ਰਕਰਨ ਨੂੰ ਲੈ ਕੇ ਗੁਰੂ ਮਹਾਰਾਜ ਸਾਹਿਬ ਪੂਰਨ ਵਿਦਵਤਾ ਪੰਡਤਾਂ ਨੂੰ ਵੀ ਗੁੰਮ ਕਰਨ ਵਾਲੇ ਮਹਾਰਾਜ ਵਚਨ ਕਹਿ ਰਹੇ ਹਨ। ਹਾਂਜੀ,
ਰਾਮਕਲੀ ਮਹੱਲਾ ਪੰਜਵਾ। ਪਵਹੁ ਚਰਣਾ ਤਲ ਊਪਰ ਆਵਹੁ।
ਹੇ ਭਾਈ, ਇਹੋ ਜਿਹੇ ਚਰਨਾਂ ਦੇ ਤਲੇ ਪਾਓ ਜਿਸ ਕਰਕੇ ਉੱਪਰ ਆ ਜਾਓ। ਇਹੋ ਜਿਹੇ ਪੈਰਾਂ ਥੱਲੇ ਨਾ ਪਾਓ ਜਿਵੇਂ ਬੱਕਰਿਆਂ ਨੂੰ ਕਸਾਈ ਮਾਰਦੇ ਹੀ ਰਹਿੰਦੇ ਹੈ। ਇਹੋ ਜਿਹੇ ਨਾ ਪੈਰਾਂ ਥੱਲੇ ਪਾਓ ਕਿ ਤੁਹਾਨੂੰ ਕਤਲ ਹੀ ਦੁਨੀਆ ਕਰਦੀ ਰਹੇ। ਸੋ ਇਹੋ ਜਿਹੇ ਚਰਨਾਂ ਦੇ ਤਲੇ ਪਾਓ ਜਿਵੇਂ ਉੱਪਰ ਆ ਜਾਓ। ਜਿਵੇਂ ਧੂੜ ਸਾਰਿਆਂ ਦੇ ਚਰਨਾਂ ਦੀ ਤਲੀਆਂ 'ਚ ਹੁੰਦੀ ਹੈ, ਉੱਡ ਕੇ ਸਾਰਿਆਂ ਦੇ ਸਿਰ ਤੇ ਨੇਤਰਾਂ 'ਚ ਆ ਜਾਂਦੀ ਹੈ। ਇਉਂ ਭਾਈ ਗਰੀਬੀ ਇਹੀ ਜਿਹੀ ਧਾਰੋ, ਸਭ ਦੇ ਚਰਨਾਂ ਦੇ ਤਲੇ ਨਿਮਰਤਾ ਨਾਲ ਹੋਵੋ, ਜਿਵੇਂ ਸਭ ਤੋਂ ਉੱਪਰ ਆ ਜਾਓ, ਗੁਣਾ ਕਰਕੇ, ਵਡਿਆਈ ਕਰਕੇ ਪਾਰਬ੍ਰਹਮ ਪਰਮੇਸ਼ਰ ਦੀ ਪ੍ਰਾਪਤੀ ਵਾਲੇ ਹੋ ਜਾਓ।
ਐਸੀ ਸੇਵ ਕਮਾਵਹੁ।
ਅਹੀ ਜੀ ਸਤਿਗੁਰਾਂ ਦੀ ਸੇਵਾ ਕਰੋ ਜਿਸ ਕਰਕੇ ਨੀਵਿਆਂ ਤੋਂ ਉੱਚੇ ਹੋ ਜਾਓ।
ਆਪਸ ਤੇ ਊਪਰ ਸਭ ਜਾਣੋ।
ਤੇ ਹੰਕਾਰ ਨਹੀਂ ਕਦੇ ਵੀ ਕਰਨਾ। ਆਪਣੇ ਨਾਲੋਂ ਸਾਰਿਆਂ ਨੂੰ ਉੱਪਰ ਗੁਣਾ ਕਰਕੇ, ਵਡਿਆਈ ਕਰਕੇ, ਪ੍ਰਭੁਤਾ ਕਰਕੇ, ਜਸ ਕਰਕੇ, ਕਮਾਈ ਕਰਕੇ ਆਪ ਨਾਲੋਂ ਉੱਪਰ ਜਾਣੋ ਸਾਰਿਆਂ ਨੂੰ।
ਤਉ ਦਰਗਹਿ ਸੁਖ ਪਾਵਹੁ।
ਹੇ ਭਾਈ, ਵਾਹਿਗੁਰੂ ਦਰਗਾਹ 'ਚ ਤੁਸੀਂ ਸੁੱਖ ਪਾਉਣਾ ਕਰੋਗੇ ਸੱਚਖੰਡ ਵਿੱਚ।
ਸੰਤ ਹੋ ਐਸ
ਦਰ ਅੰਦਰ ਹੀ ਗਏ ਜਗ੍ਹਾ ਤੁਰੀਆ ਪਲ 'ਚ ਸੁਖ ਸਰੂਪ ਨੂੰ ਪਾ ਲਓਗੇ ਫਿਰ।
ਸੰਤ ਹੋ ਐਸੀ ਕਥੋ ਕਹਾਣੀ।
ਹੇ ਸੰਤ ਭਗਤ ਜਨੋ, ਅਹੀ ਜੀ ਕਥਾ ਦੇ ਤਾਈਂ ਕਥਨ ਕਰੋ ਆਪ।
ਸੁਰ ਪਵਿੱਤਰ ਨਰ ਦੇਵ ਪਵਿੱਤਰਾ।
ਜਿਸ ਕਥਾ ਨੂੰ ਸੁਣ ਕੇ ਸੁਰ ਦੇਵਤੇ ਜਿਹੜੇ ਹਨਗੇ, ਇਹ ਜਿਨ੍ਹਾਂ ਨੇ ਦੈਵੀ ਕੰਮ ਗੁਣ ਧਾਰੇ ਹੈ ਤੇ ਦੇਵ ਪਦਵੀ ਨੂੰ ਪ੍ਰਾਪਤ ਹੋਏ ਪੁੰਨਦਾਨ ਕਰਕੇ, ਔਰ ਉਹ ਸੁਰ ਦੇਵਤਾ ਹਨ। ਅਤੇ ਜਿਹੜੇ ਜੰਗ ਵਿੱਚ ਸ਼ਹੀਦ ਹੋ ਕੇ ਮਰੇ ਹੈ ਉਹ ਨਰ ਦੇਵਤਾ ਹਨਗੇ ਜੀ।
ਸੁਰ ਸੁਰ ਪਵਿੱਤਰ ਨਰ ਦੇਵ ਪਵਿੱਤਰਾ।
ਉਹ ਸੁਰ ਸੁਰ ਦੇਵਤੇ ਜਿਹੜੇ ਹਨ, ਬ੍ਰਹਮਾ ਦੇ ਨਾਲ ਅਜਾਨ ਸੰਗਿਆ ਵਾਲੇ ਪੈਦਾ ਹੋਏ ਤੇਤੀ ਕਰੋੜ, ਉਹਨਾਂ ਨਾਲੋਂ ਵੀ ਤੁਸੀਂ ਪਵਿੱਤਰ ਜੀਵਨ ਵਾਲੇ ਬਣ ਜਾਓਗੇ। ਨਰ ਜਿਹੜੇ ਲੋਕ ਜੰਗ ਸ਼ਹੀਦੀਆਂ ਪਾ ਕੇ ਦੇਵ ਦੇਹ ਨੂੰ ਪਾਈ ਹੈ, ਉਹਨਾਂ ਤੋਂ ਤੁਸੀਂ ਪਵਿੱਤਰ ਜੀਵਨ ਵਾਲੇ ਉੱਚੇ ਬਣ ਜਾਓਗੇ, ਮਰਤਬੇ ਵਾਲੇ।
ਖਿਨ ਬੋਲੋ ਗੁਰਮੁਖ ਬਾਣੀ।
ਜੇ ਖਿਨ ਕਾਲ ਵਿੱਚ ਗੁਰਮੁਖ ਬਣ ਕੇ ਬਾਣੀ ਨੂੰ ਬੋਲੋਗੇ, ਮਹਾਰਾਜ ਸਾਹਿਬ ਦੀ ਅੰਮ੍ਰਿਤ ਰੂਪ ਬਾਣੀ ਧੁਰ ਕੀ ਬਾਣੀ ਨੂੰ ਖਿਨ ਕਾਲ 'ਚ ਮਨ ਨੂੰ ਟਿਕਾ ਕੇ ਉਚਾਰਨਾ ਕਰੋ, ਫਿਰ ਮਨੁੱਖ ਵੀ ਕੀ ਤੁਹਾਡੇ ਨਾਲੋਂ ਵੱਡੇ ਹੋ ਸਕਦੇ ਹੈ, ਦੇਵਤੇ ਕੀ ਹੋ ਸਕਦੇ ਹੈ ਤੇ ਸੁਰ ਦੇਵਤੇ ਵੀ ਕੀ ਉੱਚੇ ਹੋ ਸਕਦੇ ਹੈ। ਐਸੀ ਅੰਮ੍ਰਿਤ ਰੂਪ ਬਾਣੀ ਹੈ ਤਾਂ ਮਨੁੱਖਾਂ ਦੇਹ ਨੂੰ ਚਾਹੁੰਦੇ ਫਿਰਦੇ ਆ ਸਾਰੇ ਵੀ ਫੇਰ ਅਸੀਂ ਮੁਕਤ ਹੋਈਏ ਮਨੁੱਖਾਂ ਦੇਹ ਨੂੰ ਪਾ ਕੇ। ਇਦੋਂ ਪਵਿੱਤਰ ਕਰਨ ਵਾਲੀ Gurbani ਹੈ, ਬੋਲਣਾ ਕਰੋ। ਉਹਨਾਂ ਦੇ ਵੇਦ ਸ਼ਾਸਤਰਾਂ ਦੇ ਵਿੱਚ ਯੱਗ ਆਦਿ ਕਰਕੇ ਦੇਵ ਪਦਵੀ ਨੂੰ ਪਾ ਕੇ ਪੱਛਰਾਂ ਦੇ ਨਾਚ ਦੇਖਣ 'ਚ ਹੀ ਲੱਗੇ ਰਹਿੰਦੇ ਹੈ। ਤੁਸੀਂ Gurbani ਨੂੰ ਖਿਨਕਾਲ 'ਚ ਬੋਲ ਕੇ ਉੱਚੇ ਜੀਵਨ ਵਾਲੇ ਬਣੋ।
ਰਹਾਉ। ਪਰ ਪੰਚ ਛੋੜ ਸਹਿਜ ਘਰ ਬੈਸਹੂ।
ਹੇ ਭਾਈ, ਛਲ ਨਾ ਕਿਸੇ ਨਾਲ ਕਰੋ, ਛਲ ਨੂੰ ਛੱਡ ਕੇ ਸਹਿਜ ਸਰੂਪ ਰੂਪੀ ਘਰ 'ਚ ਬੈਠਣਾ ਕਰੋ।
ਝੂਠਾ ਕਹੋ ਨਾ ਕੋਈ।
ਝੂਠਾ ਕਿਸੇ ਦੇ ਤਾਈਂ ਕਦੇ ਕਹੋ ਹੀ ਨਾ।
ਸਤਿਗੁਰ ਮਿਲਹੁ ਨਵੈ ਨਿਧ ਪਾਵਹੁ।
ਸਤਿਗੁਰੂ ਸੱਚੇ ਪਾਤਸ਼ਾਹ ਨੂੰ ਮਿਲ ਕੇ ਨੌ ਨਿਧੀਆਂ, ਅਠਾਰਾਂ ਸਿੱਧੀਆਂ, ਇਸ ਪ੍ਰਕਾਰ ਰਸਨ ਬਸਨ ਭੂਕਨ ਕਾਦਿਕ ਸਾਰੀਆਂ ਪਾ ਲਓ।
ਇਨ ਬਿਧ ਤਤ ਬਿਲੋਈ।
ਇਸ ਤਰੀਕੇ ਦੇ ਨਾਲ ਨਵਦਾ ਭਗਤੀ ਨੂੰ ਪਾ ਲਓ ਅਤੇ ਤਤ ਸਰੂਪ ਨੂੰ ਬਲੋਈ ਵਿਚਾਰਨਾ ਕਰੋ, ਰਿੜਕਣਾ ਕਰੋ, ਨਿਰਣਾ ਕਰੋ।
ਭਰਮ ਚੁਕਾਵਹੁ ਗੁਰਮੁਖ ਲਿਵ ਲਾਵਹੁ।
ਹੇ ਗੁਰਮੁਖੋ, ਮਹਾਰਾਜ ਬਿਰਤੀ ਨੂੰ ਜੋੜੋ, ਜਿਹੜਾ ਭਰਮ ਭੇਦ ਭਰਮ ਆਦਿਕ ਉਹ ਚੱਕ ਦਿਓ।
ਆਤਮ ਚੀਨਹੁ ਭਾਈ।
ਇਹ ਆਤਮ ਪਰਮਾਤਮਾ ਨੂੰ ਚੀਨਣਾ ਕਰੋ ਹੇ ਭਾਈ।
ਨਿਕਟ ਕਰ ਜਾਣਹੁ ਸਦਾ
ਐਸੇ ਵਹਿਮੀ ਆਦਮੀ ਜਿਹੜੇ ਹਨ, ਉਹ ਇੱਕ ਪ੍ਰੇਮੀ ਮਿਲਿਆ, ਕਹਿੰਦਾ ਕਿ ਜੀ ਗੁਰੂ ਨਾਨਕ ਸਾਹਿਬ ਨੇ ਕਿਹੜਾ ਅੰਮ੍ਰਿਤ ਛਕਿਆ ਸੀ, ਅਸੀਂ ਕਿਹੜਾ ਅੰਮ੍ਰਿਤ ਛਕਣਾ ਹੈ? ਤੇ ਦਸਵੇਂ ਪਾਤਸ਼ਾਹ ਉਹਨਾਂ ਨੂੰ ਸਰੂਪ ਨਹੀਂ ਸਮਝਦਾ ਤੇ ਗੁਰੂ ਨਾਨਕ ਸਾਹਿਬ ਨੇ ਅੰਮ੍ਰਿਤ ਪਹਿਲਾਂ ਆਪ ਸੰਸਾਰ 'ਚੋਂ ਲਿਆਂਦਾ ਹੈ, ਉਸ ਅੰਮ੍ਰਿਤ ਦੀ ਵੰਡ ਕੀਤੀ ਹੈ ਸਾਰਿਆਂ ਦਸਾਂ ਸਰੂਪਾਂ ਵਿੱਚ। ਫਿਰ ਗੁਰੂ ਮਹਾਰਾਜ ਸਾਹਿਬ ਕਲਗੀਧਰ ਜੀ ਨੇ ਉਹ ਨਿਯਮ ਬਣਾਤਾ ਕਿ ਇਸ ਨਿਯਮ ਜਿਹੜੇ ਰਹਿਣਗੇ ਉਹ ਪੂਰਨ ਸਿੱਖ ਹੋਣਗੇ, ਸਾਡੇ ਪਿਆਰੇ ਹੋਣਗੇ। ਇਸ ਗੱਲ ਨੂੰ ਦਸਾਂ ਗੁਰਾਂ 'ਚ ਵੀ ਭੇਦ ਸਮਝਦੇ, ਗੁਰੂ ਨਾਨਕ ਸਾਹਿਬ ਕਿਹੜਾ ਅੰਮ੍ਰਿਤ ਛਕਿਆ ਸੀ। ਸੋ ਇਹੋ ਜਿਹੇ ਵਹਿਮੀ ਆਦਮੀ ਵੀ ਤੈਂ ਕਾਹਨੂੰ ਛਕਿਆ ਫਿਰ, ਤੂੰ ਕਿਉਂ ਭੁੱਲਿਆ ਫਿਰਦਾ, ਤੂੰ ਵੀ ਉਸੇ ਕੇ ਸਾਧ ਦਾ ਜਾ ਕੇ ਮੁਰੀਦ ਬਣ ਜਾ, ਵਾਹਿਗੁਰੂ ਨੂੰ ਭੁਲਾਈ ਬੈਠਾ ਬੇਮੁਖ ਆਦਮੀ ਆ।
ਭਰਮ ਚੁਕਾਵਹੁ ਗੁਰਮੁਖ ਲਿਵ ਲਾਵਹੁ।
ਇਹ ਭਰਮ ਨੂੰ ਚੱਕ ਦਿਓ, ਦਸੇ ਗੁਰੂ ਜੋਤ ਇੱਕੋ ਸਰੂਪ ਹੈ, ਗੁਰਮੁਖ ਬਣ ਕੇ ਲਿਵ ਲਾਉਣਾ ਕਰੋ, ਬ੍ਰਹਮ ਆਤਮਾ ਨੂੰ ਜਾਣਨਾ ਕਰੋ ਹੇ ਭਰਾਵੋ ਹਿਰਦੇ 'ਚ।
ਆਤਮ ਚੀਨਹੁ ਭਾਈ। ਨਿਕਟ ਕਰ ਜਾਣਹੁ ਸਦਾ ਪ੍ਰਭ ਹਾਜ਼ਰ।
ਨਿਕਟ ਨੇੜੇ ਕਰਕੇ ਜਾਣੋ, ਮਹਾਰਾਜ ਸਾਹਿਬ ਸਦਾ ਹਾਜ਼ਰ ਨਾਜ਼ਰ ਹਨ।
ਕਿਸ ਸਿਉ ਕਹੋ ਕਰਹੁ ਬੁਰਾਈ।
ਕਿਹਦੇ ਨਾਲ ਬੁਰਿਆਈ ਕਰਨੀ ਹੈ ਸਮਝੋ ਦਿਲ ਦੇ ਵਿੱਚ, ਕਿਸੇ ਨਾਲ ਬੁਰਿਆਈ ਨਾ ਕਰੋ, ਸਾਰਿਆਂ 'ਚ ਮਹਾਰਾਜ ਦੀ ਜੋਤ ਸਮਝੋ।
ਸਤਿਗੁਰ ਮਿਲਿਐ ਮਾਰਗ ਮੁਕਤਾ।
ਜਿਹੜੇ ਸਤਿਗੁਰਾਂ ਦੇ ਨਾਲ ਮਿਲੇ ਉਹਨੂੰ ਮੁਕਤੀ ਦਾ ਮਾਰਗ ਪ੍ਰਾਪਤ ਹੋਇਆ, ਉਹਨਾਂ ਨੂੰ ਮੁਕਤ ਮਾਰਗ ਹੈ ਪ੍ਰਾਪਤ ਹੋਇਆ, ਗਿਆਨ ਰੂਪ ਰਸਤਾ ਪ੍ਰਾਪਤ ਹੋਇਆ ਹੈ।
ਸਹਜੇ ਮਿਲੇ ਸੁਆਮੀ।
ਉਹ ਨਿਰਜਤਨੀ ਸਹਿਜ ਗਿਆਨ ਕਰਕੇ ਸੁਆਮੀ ਅਕਾਲ ਪੁਰਖ ਨਾਲ ਮਿਲ ਗਏ ਹਨ।
ਧੰਨ ਧੰਨ ਸੇ ਜਨ ਜਿਨੀ ਕਲ ਮਹਿ ਹਰ ਪਾਇਆ।
ਧੰਨ ਉਹ ਪੁਰਖ ਉਹਨਾਂ ਦੇ ਮਾਤਾ, ਧੰਨ ਉਹਨਾਂ ਦੇ ਪਿਤਾ, ਧੰਨ ਉਹ ਪੁਰਖ ਹਨ ਜਿਨ੍ਹਾਂ ਹਰੀ ਪ੍ਰਭੂ ਅਕਾਲ ਪੁਰਖ ਨੂੰ ਪਾਇਆ ਹੈ।
ਜਨ ਨਾਨਕ ਸਦ ਕੁਰਬਾਨੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਸੈਂਕੜੇ ਵਾਰੀ ਉਸ ਤੋਂ ਕੁਰਬਾਨ ਜਾਈਏ ਪਿਆਰਿਆਂ ਤੋਂ।
ਰਾਮਕਲੀ ਮਹੱਲਾ ਪੰਜਵਾ। ਆਵਤ ਹਰਖ ਨਾ ਜਾਵਤ ਦੂਖਾ।
ਜੀਵਨ ਮੁਕਤਾਂ ਦੀ ਅਵਸਥਾ ਮਹਾਰਾਜ ਸਾਹਿਬ ਕਹਿੰਦੇ ਹਨ, ਸੁਣੋ, ਜੇ ਪਦਾਰਥ ਆ ਜਾਵੇ ਤਾਂ ਖੁਸ਼ ਨਹੀਂ ਹੁੰਦੇ, ਜੇ ਚਲਿਆ ਜਾਏ ਤਾਂ ਦੁੱਖ ਨਹੀਂ ਮੰਨਦੇ। ਭਾਈ ਅੱਡਣ ਸ਼ਾਹ ਜੀ ਹੋਏ ਹੈ, ਉਹਨਾਂ ਦੇ ਸਾਧ ਸੰਗਤ ਜੀ ਗਊਆਂ ਨੂੰ ਚੋਰ ਚੁਰਾ ਕੇ ਲੈ ਗਏ ਤੇ ਸਾਧਾਂ ਨੂੰ ਕਹਿਣ ਲੱਗੇ, ਲੈ ਪਈ ਸੰਸਾਰਾਂ ਕਰੋ, ਸੌ ਪੱਠੇ ਪਾਉਣੇ ਪੈਂਦੇ ਸੀ, ਬੜੀ ਮੌਜ ਹੋ ਗਈ। ਫੇਰ ਚੋਰ ਅੰਨੇ ਹੋ ਗਏ ਜਾ ਕੇ ਬਾਹਰ ਜਦੋਂ ਲਗਾਏ ਉਹ ਗਊਆਂ, ਚੋਰ ਫੇਰ ਛੱਡ ਗਏ ਤੇ ਜਦੋਂ ਆ ਗਈਆਂ ਕਹਿੰਦੇ ਚੰਗਾ ਸੰਤੋ ਦੁੱਧ ਪੀਆ ਕਰੋਗੇ। ਇਸ ਪ੍ਰਕਾਰ ਆਉਂਦੇ ਪਦਾਰਥ ਤੋਂ ਖੁਸ਼ੀ ਨਹੀਂ ਤੇ ਗਏ ਤੋਂ ਜਾਣ ਵੇਲੇ ਸੋਗ ਨਹੀਂ ਹੈ।
ਨਹਿ ਵਿਆਪੈ ਮਨ ਰੋਗਨੀ।
ਮਨ ਦੇ ਵਿੱਚ ਕਿਸੇ ਪ੍ਰਕਾਰ ਦੀ ਰੋਗ ਨਹੀਂ, ਨਾ ਚਿੰਤਾ, ਰੋਗ ਨਹੀਂ ਈਰਖਾ, ਰੋਗ ਨਹੀਂ ਫਿਕਰ ਆਦਿਕ, ਕੋਈ ਤ੍ਰਿਸ਼ਨਾ ਆਦਿਕ ਨਹੀਂ ਵਿਆਪਦੇ।
ਸਦਾ ਆਨੰਦ ਗੁਰ ਪੂਰਾ ਪਾਇਆ।
ਹਉਮੈ ਰੂਪੀ ਰੋਗ ਨਹੀਂ ਤੇ ਚਿੰਤਾ ਰੂਪੀ ਰੋਗ ਨਹੀਂ, ਰੋਗ ਹਨ।
ਸਦਾ ਆਨੰਦ ਗੁਰ ਪੂਰਾ ਪਾਇਆ।
ਉਹਨਾਂ ਨੂੰ ਸਦਾ ਆਨੰਦ ਦੀ ਪ੍ਰਾਪਤੀ ਹੈ ਜਿਨ੍ਹਾਂ ਨੂੰ ਪੂਰਨ ਸਤਿਗੁਰਾਂ ਨੂੰ ਪ੍ਰਾਪਤ ਕੀਤਾ ਹੈ।
ਤਉ ਉਤਰੀ ਸਗਲ ਬਿਯੋਗਨੀ।
ਸਾਰੀ ਉਹਨਾਂ ਦੇ ਅੰਦਰੋਂ ਵਿਛੋੜੇ ਦੀ ਜਿਹੜੀ ਪੀੜ ਸੀ ਉਹ ਉਤਰ ਗਈ ਹੈ, ਵਿਯੋਗ ਦੇਣ ਵਾਲੀ ਅਵਿਦਿਆ ਉਹਨਾਂ ਦੀ ਲਹਿ ਗਈ ਹੈ।
ਇਹ ਵਿਧ ਹੈ ਮਨ ਜੋਗਨੀ।
ਇਸ ਪ੍ਰਕਾਰ ਮਨ ਨੂੰ ਜੋਗ ਨਹੀਂ ਜੁੜਿਆ ਹੋਇਆ ਹੈ ਇਹ ਭਾਈ ਨੀ ਨਿਸ਼ਚੇ ਕਰਕੇ।
ਮੋਹ ਸੋਗ ਰੋਗ ਲੋਗ ਨਾ ਵਿਆਪੈ।
ਉਹਨਾਂ ਨੂੰ ਮੋਹ ਨਹੀਂ ਚਿੰਬੜਦਾ ਸਰੀਰਾਂ ਦਾ, ਸੋਗ ਨਹੀਂ ਚਿੰਬੜਦਾ ਪਦਾਰਥਾਂ ਦੇ ਵਿਛੜਨ ਦਾ, ਰੋਗ ਨਹੀਂ ਹਉਮੈ ਦਾ ਚਿੰਬੜਦਾ। ਇਹ ਲੋਕ ਜਿਹੜੇ ਹਨਗੇ ਕੁਸੰਗੀਆਂ ਆਦਮੀਆਂ ਦਾ ਉਹਨਾਂ ਨੂੰ ਸੰਗ ਨਹੀਂ ਪਾਉਂਦਾ ਹੈ, ਉਹਨਾਂ ਲੋਕਾਂ ਦਾ ਅਸਰ ਨਹੀਂ ਉਹਨਾਂ ਦੇ ਮਨ ਤੇ ਹੁੰਦਾ ਗੁਰਮੁਖਾਂ ਦੇ।
ਤਹ ਹਰ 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 ਰਸ ਭੋਗਨੀ।
ਇਹੀ ਜੀ ਸੰਗਤ ਵਿੱਚ ਮਿਲ ਕਰਕੇ ਤਿੱਥੇ ਉਹ ਹਰੀ ਜੋ ਸਾਰਿਆਂ ਪਾਪਾਂ ਦਾ ਹਾਰਕ ਹੈ, ਹਰੀ ਜੋ ਸਭਨਾਂ ਨੂੰ ਹਰੇ ਭਰੇ ਕਰਨ ਵਾਲਾ ਹੈ, ਮਨ ਬਾਣੀ ਸਰੀਰ ਕਰਕੇ ਉਹ ਹਰੀ ਰਸ ਬ੍ਰਹਮਾਨੰਦ ਨੂੰ ਭੋਗਣਾ ਕਰਦੇ ਹਨ।
ਰਹਾਉ ਸੁਰਗ ਪਵਿੱਤਰਾ ਮਿਰਤ ਪਵਿੱਤਰਾ।
ਉਹ ਤਾਂ ਸਾਧ ਸੰਗਤ ਜੀ ਸਵਰਗ ਦੇ ਦੇਵਤਿਆਂ ਦੀ ਪਦਵੀ ਤੋਂ ਵੀ ਪਵਿੱਤਰ ਕਰ ਦਿੰਦੇ ਹੈ। ਸਵਰਗ ਦੇ ਲੋਕ ਜਿਹੜੇ ਹਨ ਇਹ ਯੋਗਾ ਅਭਿਆਸ ਕਰਕੇ ਇਹਨਾਂ ਦੀ ਬਿਰਤੀ ਵਿਸ਼ਿਆਂ 'ਚ ਰਹੇਗੀ, ਉਹ ਯੋਗ ਅਰੂੜ ਪਤਿਤ ਪੁਰਖ ਕਹਾਉਂਦੇ ਹੈ। ਯੋਗ ਵਿੱਚ ਸਥਿਤ ਹੋ ਕੇ ਪਤਿਤ ਹੋ ਗਏ ਵਿਸ਼ਿਆਂ 'ਚ ਲੱਗਣੇ ਕਰਕੇ, ਇਸ ਕਰਕੇ ਉਹਨੂੰ ਦੇਵ ਪਦਵੀ ਪ੍ਰਾਪਤ ਹੋਈ ਹੈ। ਉਹ ਦੇਵਤੇ ਭੋਗਾਂ ਨੂੰ ਭੋਗ ਕੇ ਜੇ ਤ੍ਰਿਪਤ ਹੋ ਜਾਣ ਤਾਂ ਫੇਰ ਤੱਕ ਇਹ ਸੰਤ ਦੇ ਘਰ ਜੰਮ ਕੇ ਤੇ ਭਜਨ ਕਰਕੇ ਮੁਕਤ ਹੋ ਜਾਣਗੇ। ਅਤੇ ਜੇ ਅਜੇ ਵਾਸ਼ਨਾ ਰਹੀ ਤਾਂ ਫੇਰ ਕਿਸੇ ਪਦਾਰਥਾਂ ਵਾਲਿਆਂ ਦੇ ਘਰ ਜੰਮਣਗੇ, ਫੇਰ ਭੋਗਾਂ ਨੂੰ ਭੋਗਣਗੇ, ਫੇਰ ਕਿਤੇ ਸਤਸੰਗਤ ਹੋਊ ਤਾਂ ਕਿਤੇ ਉਹਨਾਂ ਦੀ ਮੁਕਤ ਹੋਊ। ਇਸ ਪ੍ਰਕਾਰ ਇਉਂ ਸਵਰਗ ਦੇ ਦੇਵਤਿਆਂ ਨੂੰ ਪਵਿੱਤਰ ਕਰ ਦਿੰਦੇ ਹਨ ਮਹਾਂਪੁਰਖ,
ਸੁਰਗ ਪਵਿੱਤਰਾ ਮਿਰਤ ਪਵਿੱਤਰਾ।
ਤੇ ਮਾਤ ਲੋਕ ਦੇ ਜੀਆਂ ਦੀ ਵੀ ਕਲਿਆਣ ਕਰਨ ਦੇ ਪਵਿੱਤਰ ਕਰ ਦਿੰਦੇ ਹਨ।
ਪਇਆਲ ਪਵਿੱਤਰ ਅਲੋਗਨੀ।
ਜਿਹੜੇ ਪਤਾਲ 'ਚ ਰਹਿਣ ਵਾਲੇ ਨਾਗ ਆਦਿਕ ਹੈ, ਉਹਨਾਂ ਨੂੰ ਪਵਿੱਤਰ ਕਰਨ ਵਾਲੇ ਅਲੋਗਨੀ ਅਲੌਕਿਕ ਹਨ। ਉਹ ਅਲੋਗਨੀ ਅਲੱਗ ਰਹਿਣ ਵਾਲੇ ਸੰਤ ਹਨ, ਸਭ ਤੋਂ ਨਿਆਰੇ ਰਹਿਣ ਵਾਲੇ ਮਹਾਤਮਾ ਹਨ ਉਹ। ਸੁਰਗ ਪਵਿੱਤਰ, ਸਵਰਗ ਆਦਿਕਾਂ ਦੇ ਭੋਗਾਂ ਤੋਂ ਵੀ ਉਹਨਾਂ ਚਿੱਤ ਪਵਿੱਤਰ ਇੱਛਾ ਨਹੀਂ ਕਰਦੇ। ਮਾਤ ਪਵਿੱਤਰ, ਮਿਰਤ ਲੋਕ ਦੇ ਭੋਗਾਂ ਦੀ ਵੀ ਇੱਛਾ ਨਹੀਂ, ਪਵਿੱਤਰ ਹਨ। ਪਤਾਲ ਆਦਿਕਾਂ ਦੇ ਜਿਹੜੇ ਦਿਵ ਭੋਗ ਸੁਣੀ ਦੇ ਨਾਗ ਮੰਡਲ ਆਦਿਕਾਂ 'ਚ ਉਹਦੀ ਵੀ ਵਾਸ਼ਨਾ ਤੋਂ ਰਹਿਤ ਪਵਿੱਤਰ ਹਨ। ਐਸੇ ਲੋਕ ਨਹੀਂ ਅਲੌਕਿਕ ਹਨ, ਉਹ ਮਹਾਂਪੁਰਖ ਅਸੰਗ ਹਨ
ਆਗਿਆਕਾਰੀ ਸਦਾ ਸੁਖ ਭੁੰਚੈ।
ਅਤੇ ਵਾਹਿਗੁਰੂ ਦੇ ਆਗਿਆਕਾਰੀ ਰਹਿੰਦੇ ਹੈ। ਸਾਰਾ ਸੰਸਾਰ ਉਹਨਾਂ ਦਾ ਆਗਿਆਕਾਰੀ ਹੈ। ਜੋ ਭਾਣਾ ਮੰਨਦੇ ਹੈ, ਬਚਨ ਮੰਨਦੇ, ਉਹ ਸਾਰਿਆਂ ਸੁੱਖਾਂ ਨੂੰ ਉਹਨਾਂ ਦੀ ਸੰਗਤ ਕਰਕੇ ਭੋਗ ਸਕਦੇ ਹੈ।
ਜਤ ਕਤ ਪੇਖੋ ਹਰ ਗੁਣੀ।
ਉਹ ਤਾਂ ਭਾਈ ਆਗਿਆਕਾਰੀ ਵਾਹਿਗੁਰੂ ਦੇ ਰਹਿੰਦੇ ਹਨਗੇ। ਅੱਗੇ
ਜਤ ਕਤ ਪੇਖੋ ਹਰ ਸਦਾ ਸੁਖ ਭੁੰਚੈ।
ਆਗਿਆਕਾਰੀ ਸਦਾ ਬ੍ਰਹਮਾਨੰਦ ਸੁਖ ਨੂੰ ਉਹ ਭੋਗਦੇ ਹਨ।
ਜਤ ਕਤ ਪੇਖੋ ਹਰ ਗੁਣੀ।
ਉਹ ਜਿੱਥੇ ਕਿਥੇ ਐਸੇ ਗੁਣੀ ਗਿਆਨਵਾਨ ਹਨ, ਹਰੀ ਨੂੰ ਜਿੱਥੇ ਕਿਥੇ ਵੇਖਣਾ ਕਰਦੇ ਹਨ, ਗਿਆਨ ਸਰੂਪ ਹਰੀ ਨੂੰ।
ਨਹਿ ਸਿਵ ਨਹਿ ਸਿਵ ਸ਼ਕਤੀ ਜਲ ਨਹੀਂ ਪਵਨਾ।
ਉਹ ਸ਼ਿਵ ਜੀ ਦੀ ਉਪਾਸਨਾ ਨਹੀਂ ਕਰਦੇ, ਨਾ ਸ਼ਕਤੀ ਪਾਰਵਤੀ ਦੀ ਉਪਾਸਨਾ ਕਰਦੇ ਹੈ, ਅਤੇ ਨਾ ਉਹ ਸ਼ਿਵ ਪੁਰਖ ਪੁਰਖ ਨੂੰ ਮੰਨਦੇ ਹੈ, ਨਾ ਸ਼ਕਤੀ ਪ੍ਰਕਿਰਤੀ ਨੂੰ ਮੰਨਦੇ ਹਨ, ਤੇ ਨਾ ਸ਼ਿਵ ਸਤੋ ਗੁਣ ਤੇ ਨਾ ਸ਼ਕਤੀ ਤਮੋ ਗੁਣ, ਨਾ ਰਜੋ ਗੁਣ, ਤਿੰਨਾਂ ਗੁਣਾਂ ਦੀ ਉਪਾਸਨਾ ਨਹੀਂ ਉਹ ਕਰਦੇ।
ਜਲ ਨਹੀਂ ਪਵਨਾ,
ਅਤੇ ਉਹ ਜਲ ਨਹੀਂ, ਪਾਣੀ ਨੂੰ ਕਈ ਮੱਥਾ ਟੇਕਦੇ ਰਹਿੰਦੇ ਹੈ। ਇਸ ਪ੍ਰਕਾਰ ਗੰਗਾ ਜਲ ਆਦਿ ਨੂੰ ਜੈ ਗੰਗਾ ਜੈ ਗੰਗਾ ਕਰਦੇ ਰਹਿੰਦੇ ਹੈ। ਇਹ ਜਲ ਦੀ ਉਪਾਸਨਾ ਵੀ ਨਹੀਂ ਕਰਦੇ। ਅੱਗੇ
ਨਹੀਂ ਪਵਨਾ।
ਤੇ ਪੌਣ ਦੇਵਤਾ ਜਿੱਧਰੋਂ ਆਵੇ ਉੱਧਰੋਂ ਪੌਣ ਹਵਾ ਨੂੰ ਮੱਥਾ ਟੇਕਦੇ ਰਹਿੰਦੇ, ਉਹ ਪੌਣ ਦੀ ਵੀ ਨਹੀਂ ਉਪਾਸਨਾ ਕਰਦੇ।
ਤਹ ਆਕਾਰ ਨਹੀਂ ਮੇਦਨੀ।
ਕਈ ਧਰਤੀਆਂ ਨੂੰ ਮੱਥਾ ਟੇਕਦੇ ਰਹਿੰਦੇ, ਉੱਥੇ ਆਕਾਰ ਮੇਦਨੀ ਦੇ ਧਿਆਨ ਵੀ ਨਹੀਂ ਲੋੜ ਉਹਨਾਂ ਨੂੰ। ਐਸੇ ਰਸ ਵਿੱਚ ਲੀਨ ਹੋਏ ਹੈ ਮਹਾਤਮਾ ਤਾਂ। ਨਾ ਸ਼ਿਵ ਸ਼ਕਤੀ, ਨਾ ਉੱਥੇ ਸ਼ਿਵ ਸ਼ਕਤੀ ਤਿੰਨੋਂ ਤਿੰਨੇ ਗੁਣ ਹਨਗੇ, ਜਾਂ ਪੁਰਖ ਈਸ਼ਵਰ ਤੇ ਸ਼ਕਤੀ ਮਾਇਆ ਆਦਿਕ ਭੇਦ ਨਹੀਂ ਹੈ, ਤੇ ਜਲ ਉੱਥੇ ਪਦਾਰਥ ਵੀ ਨਹੀਂ ਹੈ, ਪਵਨ ਵਾਸਨਾ ਵੀ ਨਹੀਂ ਹੈ।
ਤਹ ਆਕਾਰ ਨਹੀਂ ਮੇਦਨੀ।
ਉੱਥੇ ਮੇਦਨੀ ਪ੍ਰਿਥਵੀ ਦੇ ਆਕਾਰ ਵੀ ਨਹੀਂ ਕੋਈ ਹੈ। ਮੇਦਨੀ ਭੂਮਿਕਾ ਜਿਹੜੀਆਂ ਸੁਭ ਇੱਛਾ ਸੁਭ ਚਾਰਨ ਆਦਿਕ, ਇਹ ਭੂਮਿਕਾ ਤੋਂ ਵੀ ਪਰੇ ਹਨ ਉਹ।
ਸਤਿਗੁਰ ਜੋਗ ਕਾ ਤਹਾਂ ਨਿਵਾਸਾ।
ਸਤਿਗੁਰੂ ਮਹਾਰਾਜ ਸਾਹਿਬ ਜੋੜਨ ਵਾਲੇ ਨੇ ਸਿੱਖਾਂ ਨੂੰ ਜਿੱਥੇ ਉਹ ਤੁਰੀਆ ਅਤੀਤ ਸਰੂਪ ਚ ਨਿਵਾਸ ਹੈ ਸਤਿਗੁਰਾਂ ਦਾ,
ਜਹ ਅਵਗਤ ਨਾਥ ਅਗਮ ਧਨੀ।
ਜਿੱਥੇ ਅਵਗਤ ਵਿਅਕਤੀ ਤੋਂ ਰਹਿਤ ਨਿਰੰਕਾਰ ਸਰੂਪ ਹੈ, ਅਵਗਤ ਪ੍ਰਾਪਤ ਰੂਪ ਹੈ, ਅਵਗਤ ਗਿਆਨ ਸਰੂਪ ਹੈ, ਨਾਥ ਸੁਆਮੀ ਹੈ ਅਤੇ ਨਾਥ ਅਗਮ ਧਨੀ ਗਮਤਾ ਤੋਂ ਰਹਿਤ ਸਰਬ ਕਾ ਮਾਲਕ ਹੈ।
ਤਨ ਧਨ ਤਨ ਮਨ ਹਰ ਕਾ ਧਨ ਸਭ ਹਰ ਕਾ।
ਉਹ ਤਾਂ ਇਉਂ ਜਾਣਦੇ ਵੀ ਤਨ ਵੀ ਮਹਾਰਾਜ ਦਾ ਹੀ ਹੈ, ਸਾਡਾ ਮਨ ਵੀ ਪਰਮੇਸ਼ਰ ਦਾ ਹੀ ਹੈ, ਧਨ ਵੀ ਪਰਮੇਸ਼ਰ ਹਰੀ ਦਾ ਹੀ ਹੈ।
ਹਰ ਕੇ ਗੁਣ ਹਉ ਕਿਆ ਗਨੀ।
ਅਸੀਂ ਅਕਾਲ ਪੁਰਖ ਦੇ ਗੁਣ ਕਿਹੜੇ ਕਿਹੜੇ ਗਿਣ ਕੇ ਦੱਸੀਏ, ਇਹਨੂੰ ਅਗਮ ਅਪਾਰ ਗੁਣ ਜਾਣਦੇ ਹਨ ਵਾਹਿਗੁਰੂ ਦੇ।
ਕਹੋ ਨਾਨਕ ਹਮ ਤੁਮ ਗੁਰ ਖੋਈ ਹੈ।
ਸਤਿਗੁਰੂ ਜੀ ਕਹਿੰਦੇ ਉਹਨਾਂ ਦੀ ਹੰਗਤਾ ਜੀਵ ਪੁਣੇ ਦੀ ਤੇ ਤੁੰਗਤਾ ਈਸ਼ਵਰ ਪੁਣੇ ਦੀ ਸਰਵਗਤਾ, ਇਹ ਦੋਵੇਂ ਮੇਟਤੀਆਂ ਹਨ।
ਅੰਬ ਹੈ ਅੰਬ ਮਿਲੂਗਨੀ।
ਜਿਵੇਂ ਜਲ 'ਚ ਜਲ ਮਿਲ ਜਾਂਦਾ ਹੈ, ਵਾਹਿਗੁਰੂ ਦੇ ਸਰੂਪ ਵਿੱਚੋਂ ਮਿਲੇ ਰਹਿੰਦੇ ਹਨ।
ਰਾਮਕਲੀ ਮਹੱਲਾ ਪੰਜਵਾ। ਤ੍ਰੈ ਗੁਣ ਰਹਿਤ ਰਹਿ ਨਿਰਾਰੀ।
ਉਹ ਫਿਰ ਮਹਾਰਾਜ ਉਹਨਾਂ ਦੀ ਰਹਿਣੀ ਕਿਹੀ ਜੀ ਹੈ? ਤਾਂ ਮਹਾਰਾਜ ਕਹਿੰਦੇ ਤਿੰਨਾਂ ਗੁਣਾਂ ਦੀ ਜਿਹੜੀ ਰਹਿਤ ਹੈ ਨਾ, ਰਜੋਗੁਣੀ ਲੋਕ ਲੋਭ ਕਰਦੇ ਹੈ, ਪਦਾਰਥ ਜੋੜਦੇ ਹੈ, ਉਦਮ ਕਰਦੇ ਹੈ। ਤਮੋਗੁਣੀ ਲੋਕ ਸ਼ਰਾਪ ਦਿੰਦੇ ਹੈ ਜਾਂ ਭੁੱਖੇ ਤਿਹਾਏ ਰਹਿੰਦੇ ਹੈ। ਸਤੋਗੁਣੀ ਲੋਕ ਰਿੱਧੀਆਂ ਸਿੱਧੀਆਂ 'ਚ ਫਸੇ ਰਹਿੰਦੇ ਹੈ। ਇਹ ਤਿੰਨਾਂ ਗੁਣਾਂ ਦੀ ਜਿਹੜੀ ਰਹਿਣੀ ਹੈ ਨਾ, ਇਹ ਤਾਂ ਨਿਆਰੀ ਬਿਰਤੀ ਨਾਲ ਰਹਿੰਦੇ ਹੋਏ ਉਹ ਤ੍ਰਿਗੁਣ ਅਤੀਤ ਤੁਰੀਆ ਸਰੂਪ ਵਿੱਚ ਇਸ ਤਰ੍ਹਾਂ ਰਹਿੰਦੇ ਹਨ। ਸਾਧਕ
ਸਾਧਕ ਸਿੱਧ ਨਾ ਜਾਣੈ।
ਸਾਧਨਾ ਕਰਨ ਵਾਲੇ ਵੀ ਉਹਨਾਂ ਦੀ ਅਵਸਥਾ ਨੂੰ ਨਹੀਂ ਕੋਈ ਜਾਣ ਸਕਦੇ। ਸਿੱਧ ਚੁਰਾਸੀ ਜਿਹੜੇ ਉਹ ਵੀ ਰਿੱਧੀਆਂ ਸਿੱਧੀਆਂ 'ਚ ਫਸੇ ਹੈ, ਉਹ ਵੀ ਉਹਨਾਂ ਦੀ ਅਵਸਥਾ ਨੂੰ ਕੋਈ ਜਾਣ ਨਹੀਂ ਸਕਦਾ ਹੈ।
ਰਤਨ ਕੋਠੜੀ ਅੰਮ੍ਰਿਤ ਸੰਪੂਰਨ।
ਸਾਧ ਸੰਗਤ ਜੀ, ਰਤਨ ਵਿਰਾਗ ਆਦਿ ਗੁਣਾਂ ਦੀ ਕੋਹੜੀ ਉਹਨਾਂ ਦੀ ਬੁੱਧੀ ਤੇ ਅੰਮ੍ਰਿਤ ਨਾਮ ਕਰਕੇ ਸੰਪੂਰਨ ਲਵਾ ਲਵ ਭਰੇ ਹੋਏ ਹਨ।
ਸਤਿਗੁਰ ਕੈ ਖਜ਼ਾਨੈ।
ਅਤੇ ਫਿਰ ਰਤਨ ਕੋਹੜੀ, ਰਤਨਾਂ ਦੀ ਕੋਹੜੀ ਭਗਤੀ ਉਹਨਾਂ ਦੇ ਪਾਸ ਹੈ। ਰਤਨ ਕੋਹੜੀ ਅੰਮ੍ਰਿਤ ਬ੍ਰਹਮਾਨੰਦ ਕਰਕੇ ਲਵਾ ਲਵ ਉਹਨੇ ਚਿੱਤ ਭਰੇ ਹੋਏ ਹਨ।
ਅੰਮ੍ਰਿਤ ਸੰਪੂਰਨ। ਸਤਿਗੁਰ ਕੈ ਖਜ਼ਾਨੈ।
ਇਹ ਸਤਿਗੁਰਾਂ ਦੇ ਖਜ਼ਾਨਿਓਂ ਦਾਤਾਂ ਉਹਨਾਂ ਸਿੱਖਾਂ ਨੂੰ ਮਿਲੀਆਂ ਹਨ। ਸਤਿਗੁਰਾਂ ਨੇ ਆਪਣੇ ਹਿਰਦੇ ਵਿੱਚੋਂ ਕੱਢ ਕੇ ਦਾਤਾਂ ਦਿੱਤੀਆਂ ਹਨ ਉਹਨਾਂ ਦੇ ਤਾਈਂ। ਰਤਨ ਕੋਹੜੀ ਅਮਰ ਸੰਪੂਰਨ ਰਤਨ ਜੋ ਰੂਪ ਪਰਮੇਸ਼ਰ ਬ੍ਰਹਮ ਆਤਮਾ ਆਨੰਦ ਰੂਪੀ ਰਤਨ ਦੀ ਉਹ ਕੋਹੜੀ ਉਹਨਾਂ ਦੀ ਭੂਮਿਕਾ ਹੈ, ਜਾਂ ਰਤਨ ਜੋ ਰਤਨ ਰੂਪ ਬ੍ਰਹਮ ਹੈ ਉਸ ਦੀ ਕੋਹੜੀ ਉਹਨਾਂ ਦੀ ਸਾਧ ਸੰਗਤ ਜੀ ਜਿਹੜੀ ਬਿਰਤੀ ਹੈ, ਇਹ ਕੋਹੜੀ ਬਣੀ ਹੈ ਆਤਮਾ ਸਰੂਪ ਦੀ ਸੁਖਿਆਤਤਾ ਦੀ।
ਅੰਮ੍ਰਿਤ ਸੰਪੂਰਨ।
ਅੰਮ੍ਰਿਤ ਆਤਮ ਆਨੰਦ ਕਰਕੇ, ਗਿਆਨ ਆਨੰਦ ਕਰਕੇ ਲਵਾ ਲਵ ਭਰੇ ਹੋਏ ਹਨ।
ਸਤਿਗੁਰ ਕੈ ਖਜ਼ਾਨੈ।
ਇਹ ਸਤਿਗੁਰੂ ਦੇ ਖਜ਼ਾਨੇ 'ਚ ਪ੍ਰਵਾਨ ਨੀਕ ਹੋ ਗਏ ਉਹ ਪੁਰਖ।
ਅਚਰਜ ਕਿਛ ਕਹਿਣ ਨਾ ਜਾਈ।
ਅਚਰਜ ਉਸ ਦੀ ਬਾਬਤ ਕਿਹਾ ਨਹੀਂ ਜਾਂਦਾ ਕਿਸੇ ਪ੍ਰਕਾਰ।
ਬਸਤ ਅਗੋਚਰ ਭਾਈ।
ਉਹ ਜਿਹੜੀ ਅਚਰਜ ਅਵਸਥਾ ਹੈ ਕਿਸੇ ਪ੍ਰਕਾਰ ਕਿਸ ਤੁੱਛ ਮਾਤਰ ਵੀ ਕਥਨ ਨਹੀਂ ਕੀਤੀ ਜਾਂਦੀ ਹੈ।
ਬਸਤ ਅਗੋਚਰ ਭਾਈ।
ਉਹ ਭਾਈ ਇੰਦਰੀਆਂ ਦੇ ਵਿਸ਼ੇ ਵਸਤੂ ਹੈ, ਆਤਮ ਆਨੰਦ ਰੂਪ ਜੋ ਹੈ।
ਰਹਾਉ। ਮੂਲ ਨਾਹੀ ਕਛ ਕਰਨੈ ਜੋਗਾ।
ਇਸ ਦਾ ਮੁੱਲ ਨਹੀਂ ਕੋਈ ਸਵਰਗ ਦੀ ਪ੍ਰਾਪਤੀ, ਬ੍ਰਹਮ ਲੋਕ ਦੀ ਪ੍ਰਾਪਤੀ, ਬਕੁੰਠ ਦੀਆਂ ਮੁਕਤੀਆਂ, ਤੇ ਨਾ ਕੋਈ ਕਰਨ ਦੇ ਯੋਗ ਲਾਇਕ ਹੈ।
ਕਿਆ ਕੋ ਕਹੈ ਸੁਣਾਵੈ।
ਕੀ ਕੋਈ ਕਹਿ ਕੇ ਸੁਣਾਵੇਗਾ, ਕਿਹਾ ਨਹੀਂ ਜਾ ਸਕਦਾ ਆਨੰਦ।
ਕਥਨ ਕਹਿਣ ਕਉ ਸੂਝੀ ਨਾਹੀ।
ਕਥਨ ਕਰਨ ਵਾਲੇ ਨੂੰ ਕਹਿਣ ਵਾਕ ਦੇ ਨਾਲ ਦੱਸਣ ਦੀ ਹੋਸ਼ ਹੀ ਨਹੀਂ ਰਹਿੰਦੀ, ਸਮਝ ਹੀ ਨਹੀਂ ਕੋਈ ਰਹਿੰਦੀ ਹੈ।
ਜੋ ਪੇਖੈ ਤਿਸ ਬਣ ਆਵੈ।
ਜਿਸ ਨੂੰ ਮਹਾਰਾਜ ਅਨੁਭਵ ਪ੍ਰਕਾਸ਼ ਕਰ ਦਿੰਦੇ, ਜਿਹੜੇ ਵੇਖਦੇ ਹੈ ਉਹਨੂੰ ਇਹ ਆਨੰਦ ਬਣਿਆ ਆਉਂਦਾ ਹੈ, ਦੂਸਰੇ ਨੂੰ ਦੱਸਿਆ ਨਹੀਂ ਜਾਂਦਾ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਏ।
ਸੋਈ ਜਾਣੈ ਕਰਨੈ ਹਾਰਾ।
ਉਹ ਕਰਨਹਾਰ ਪਰਮੇਸ਼ਰੀ ਜਗਤ ਨੂੰ ਜਿਹੜਾ ਹੈ ਉਹੀ ਹੀ ਜਾਣਦਾ ਹੈ।
ਕੀਤਾ ਕਿਆ ਵਿਚਾਰਾ।
ਕੀਤਾ ਹੋਇਆ ਜੀਵ ਵਿਚਾਰਾ ਕੀ ਜਾਣ ਸਕਦਾ ਹੈ।
ਆਪਣੀ ਗਤ ਮਿਤ ਆਪੇ ਜਾਣੈ।
ਆਪ ਦੀ ਪ੍ਰਾਪਤੀ ਦੀ ਜਿਹੜੀ ਮਰਜ਼ਾਦਾ ਪਰਮੇਸ਼ਰ ਆਪ ਹੀ ਜਾਣਦਾ ਹੈ।
ਹਰ ਆਪੇ ਪੂਰ ਭੰਡਾਰਾ।
ਹਰੀ ਆਪ ਹੀ ਪੂਰਨ ਗੁਣਾਂ ਕਰਕੇ ਲਵਾਲਾ ਭੰਡਾਰਾ ਹੈ ਸਾਰਿਆਂ ਗੁਣਾਂ ਦਾ।
ਐਸਾ ਰਸ ਅੰਮ੍ਰਿਤ ਮਨ ਚਾਖਿਆ।
ਐਸਾ ਅੰਮ੍ਰਿਤ ਰਸ ਬ੍ਰਹਮਾਨੰਦ ਰੂਪੀ ਰਸ ਜਿਨ੍ਹਾਂ ਨੂੰ ਮਨ ਕਰਕੇ ਚੱਖਿਆ ਧਾਰਿਆ ਹੈ, ਉਹ ਇਸ ਲੋਕ ਦੇ ਪਦਾਰਥਾਂ ਵੱਲੋਂ ਵੀ, ਬ੍ਰਹਮ ਲੋਕ ਦੇ ਪਦਾਰਥਾਂ ਵੱਲੋਂ ਵੀ ਆਤਮ ਤ੍ਰਿਪਤੀ ਕਰਕੇ ਰੱਜ ਰਹੇ ਹਨ।
ਤ੍ਰਿਪਤ ਰਹੇ ਆਘਾਈ। ਕਹੋ ਨਾਨਕ ਮੇਰੀ ਆਸਾ ਪੂਰੀ।
ਸਤਿਗੁਰੂ ਜੀ ਕਹਿੰਦੇ ਨੇ ਸਾਡੀ ਆਸ਼ਾ ਪੂਰੀ ਕਰਤੀ।
ਸਤਿਗੁਰ ਕੀ ਸਰਣਾਈ।
ਇਉਂ ਸਤਿਗੁਰੂ ਰਾਮਦਾਸ ਸਾਹਿਬ ਦੀ ਸ਼ਰਨ ਪੈਣ ਕੇ ਦਾਤ ਪ੍ਰਾਪਤ ਹੋਈ ਹੈ।